ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab 'ਚ ਤੁਹਾਡਾ ਸਵਾਗਤ। ਅੱਜ ਪ੍ਰੋਗਰਾਮ Bolda Punjab ਦੇ ਵਿੱਚ ਗੱਲ ਕਰਾਂਗੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ੍ਰੀ ਪਟਨਾ ਸਾਹਿਬ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਅੱਜ ਸਵੇਰੇ ਤੜਕਸਾਰ ਤਖਤ ਸ੍ਰੀ ਪਟਨਾ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੂੰ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ tankhahiyas ਕਰਾਰ ਦੇ ਦਿੱਤਾ ਗਿਆ। ਕਿਉਂ? ਕਿਉਂਕਿ ਇਸ ਤੋਂ ਪਹਿਲਾਂ ਉਹਨਾਂ ਨੂੰ 2-3 ਨੋਟਿਸ ਭੇਜੇ ਗਏ, ਉਹ ਪੇਸ਼ ਨਹੀਂ ਹੋਏ, ਜਿਸ ਕਰਕੇ ਉਹਨਾਂ ਨੂੰ tankhahiyas ਕਰਾਰ ਦੇ ਦਿੱਤਾ ਗਿਆ। ਸੋ ਕੀ ਵਾਕਈ ਤਖਤ ਸ੍ਰੀ ਪਟਨਾ ਸਾਹਿਬ ਤੋਂ ਪੰਜ ਪਿਆਰਿਆਂ ਨੂੰ tankhahiyas ਕਰਾਰ ਦੇ ਸਕਦੇ ਸੀ? ਇਸ ਤੇ ਵੀ ਪੂਰੀ ਗੱਲਬਾਤ ਕਰਾਂਗੇ ਤੇ ਨਾਲ ਹੀ ਗੱਲ ਕਰਾਂਗੇ ਕਿ ਅੱਜ ਦੇਰ ਸ਼ਾਮ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇੱਕ ਵੱਡਾ ਹੁਕਮਨਾਮਾ ਜਾਰੀ ਹੋਇਆ, ਜਿਸ ਦੇ ਵਿੱਚ ਤਖਤ ਸ੍ਰੀ ਪਟਨਾ ਸਾਹਿਬ ਦੇ ਐਡੀਸ਼ਨਲ ਹੈੱਡ ਗ੍ਰੰਥੀ ਤੇ 2 ਮੈਂਬਰਾਂ ਨੂੰ tankhahiyas ਕਰਾਰ ਦੇ ਦਿੱਤਾ ਗਿਆ, ਜਦਕਿ ਕੁਝ ਮੈਂਬਰਾਂ ਨੂੰ 15 ਦਿਨਾਂ ਦੇ ਅੰਦਰ ਅੰਦਰ ਆਪਣਾ ਪੱਖ ਪੇਸ਼ ਕਰਨ ਲਈ ਕਿਹਾ ਗਿਆ। ਹੁਣ ਅਕਸਰ ਇਹ ਗੱਲ ਹੈ ਕੀ ਹੈ, ਮਾਮਲਾ ਕੀ ਹੈ ਕਿ ਲੱਗਦਾ ਹੈ ਕਿ ਦੋਨੋਂ ਤਖਤਾਂ ਦੀ ਆਪਸੀ ਇਸ ਗੱਲਬਾਤ ਦੇ ਚਲਦਿਆਂ, ਕਿਉਂਕਿ ਪਹਿਲਾਂ ਵੀ ਇੱਕ ਵਾਰ ਹੋ ਚੁੱਕਿਆ, ਸੋ ਕੀ ਸਿੱਖ ਇੱਕ ਨਹੀਂ ਸਮੁੱਚੀ ਸਿੱਖ ਕੌਮ ਦੁਵਿਧਾ 'ਚ ਹੈ? ਸੋ ਦੁਵਿਧਾ 'ਚੋਂ ਸਿੱਖ ਕੌਮ ਨਿਕਲੇਗੀ ਕਿਵੇਂ? ਸੋ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਕਿ ਅੱਜ ਸਵੇਰੇ ਤਖਤ ਸ੍ਰੀ ਪਟਨਾ ਸਾਹਿਬ ਤੋਂ ਜਦੋਂ ਸੁਖਬੀਰ ਸਿੰਘ ਬਾਦਲ ਨੂੰ tankhahiyas ਕਰਾਰ ਦੇ ਦਿੱਤਾ ਗਿਆ ਤਾਂ ਉਸ ਸਮੇਂ ਹੋਇਆ ਕੀ, ਕਿਸ ਤਰ੍ਹਾਂ ਹੋਇਆ, ਆਪਾਂ ਉਸ ਤੇ ਨਜ਼ਰ ਮਾਰਦੇ ਹਾਂ।
ਅੱਜ ਮਿਤੀ 5 ਜੁਲਾਈ 2025 ਦਿਨ ਸ਼ਨੀਵਾਰ ਨੂੰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਦੀ ਵਿਸ਼ੇਸ਼ ਇਕੱਤਰਤਾ ਹੋਈ। ਸਰਦਾਰ ਸੁਖਬੀਰ ਸਿੰਘ ਬਾਦਲ ਮਿਤੀ 21 ਮਈ 2025 ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਭਾਈ ਮਿਤੀ 21 ਮਈ 2025 ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਭਾਈ ਕੁਲਦੀਪ ਸਿੰਘ ਗੜਗੱਜ ਅਤੇ ਭਾਈ ਟੇਕ ਸਿੰਘ ਨੇ ਸਿਆਸਤ ਤੋਂ ਪ੍ਰੇਰਿਤ ਹੋ ਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਵੱਲੋਂ ਜਾਰੀ ਹੁਕਮਨਾਮਾ ਅਤੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਮਰਿਆਦਾ, ਸੰਵਿਧਾਨ ਅਤੇ ਉਪਨਿਯਮ ਨੂੰ ਚੁਣੌਤੀ ਦਿੰਦੇ ਹੋਏ ਇੱਥੇ ਦੇ ਪ੍ਰਬੰਧਕ ਕਮੇਟੀ ਦੇ ਅਧਿਕਾਰ ਅਤੇ ਸ਼ਕਤੀ ਵਿੱਚ ਦਖਲਅੰਦਾਜ਼ ਕਰਕੇ ਉਸ ਦੇ ਨਿਰਣੈ ਦੇ ਖਿਲਾਫ ਜਾ ਕਰ ਗੈਰ ਸੰਵਿਧਾਨਿਕ, ਗੈਰ ਸਿਧਾਂਤ ਆਦੇਸ਼ ਜਾਰੀ ਕਰ ਦਿੱਤਾ। ਇਸ ਪੂਰੇ ਘਟਨਾਕ੍ਰਮ ਵਿੱਚ ਤੁਹਾਡਾ ਦਖਲਅੰਦਾਜ਼ੀ ਅਤੇ ਸਾਜ਼ਿਸ਼ਕਰਤਾ ਦੇ ਰੂਪ ਵਿੱਚ ਸ਼ਾਮਿਲ ਹੋਣ ਦੀ ਜਾਣਕਾਰੀ ਪ੍ਰਾਪਤ ਹੋਈ ਸੀ।
ਜਿਸ ਕਰਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਵੱਲੋਂ ਜਾਰੀ ਹੋਈ ਆਦੇਸ਼ ਤੁਹਾਨੂੰ ਆਪਣਾ ਪੱਖ ਰੱਖਣ ਲਈ 2 ਵਾਰ ਮੌਕਾ ਦਿੱਤਾ, ਪਰ ਤੁਸੀਂ ਪੇਸ਼ ਨਹੀਂ ਹੋਏ। ਤੀਸਰੀ ਵਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਬੇਨਤੀ ਤੇ 20 ਦਿਨਾਂ ਦਾ ਹੋਰ ਸਮਾਂ ਦਿੱਤਾ ਗਿਆ, ਪਰ ਫਿਰ ਵੀ ਤੁਸੀਂ ਪੇਸ਼ ਨਹੀਂ ਹੋਏ। ਇਸ ਤੋਂ ਸਪਸ਼ਟ ਲੱਗਦਾ ਹੈ ਕਿ ਤੁਸੀਂ ਉਪਰੋਕਤ ਘਟਨਾਕ੍ਰਮ ਵਿੱਚ ਸ਼ਾਮਿਲ ਹੋ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਵੱਲੋਂ ਹੋਏ ਆਦੇਸ਼ ਨੂੰ ਅਣਦੇਖੀ ਕਰਨ ਦੇ ਦੋਸ਼ੀ ਮੰਨਦੇ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ tankhahiyas ਘੋਸ਼ਿਤ ਕੀਤਾ ਜਾਂਦਾ ਹੈ। ਪੰਜ ਪਿਆਰੇ ਸਿੰਘ ਸਾਹਿਬਾਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ। ਸਿੰਘ ਸਾਹਿਬ ਭਾਈ ਬਲਦੇਵ ਸਿੰਘ ਜੀ ਜਥੇਦਾਰ ਹੈੱਡ ਗ੍ਰੰਥੀ, ਸਿੰਘ ਸਾਹਿਬ ਭਾਈ ਦਲੀਪ ਸਿੰਘ ਐਡੀਸ਼ਨਲ ਹੈੱਡ ਗ੍ਰੰਥੀ, ਸਿੰਘ ਸਾਹਿਬ ਭਾਈ ਗੁਰਦਿਆਲ ਸਿੰਘ ਐਡੀਸ਼ਨਲ ਹੈੱਡ ਗ੍ਰੰਥੀ, ਸਿੰਘ ਸਾਹਿਬ ਭਾਈ ਪਰਸ਼ੁਰਾਮ ਸਿੰਘ ਸੀਨੀਅਰ ਮੀਤ ਗ੍ਰੰਥੀ, ਸਿੰਘ ਸਾਹਿਬ ਭਾਈ ਅਮਰਜੀਤ ਸਿੰਘ ਮੀਤ ਗ੍ਰੰਥੀ।
ਸੋ ਤੁਸੀਂ ਸੁਣਿਆ ਕਿ ਤਖਤ ਸ੍ਰੀ ਪਟਨਾ ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਨੂੰ tankhahiyas ਕਰਾਰ ਦਿੱਤਾ ਗਿਆ। ਤਾਂ ਇਸ ਤੋਂ ਬਾਅਦ ਅੱਜ ਦੇਰ ਸ਼ਾਮ Sri Akal Takht Sahib ਦੀ ਫਸੀਲ ਤੋਂ ਇੱਕ ਵੱਡਾ ਫੈਸਲਾ ਆਇਆ। ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਐਡੀਸ਼ਨਲ ਹੈੱਡ ਗ੍ਰੰਥੀ ਸਮੇਤ 2 ਮੈਂਬਰਾਂ ਨੂੰ tankhahiyas ਕਰਾਰ ਦਿੱਤਾ ਗਿਆ। ਸੋ ਉਸ ਸਮੇਂ ਦੀ ਆਪਾਂ ਇੱਕ ਵਾਰੀ ਤਸਵੀਰ ਤੇ ਨਜ਼ਰ ਮਾਰਦੇ ਹਾਂ, ਜੋ ਤਖਤ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਤੋਂ ਜੋ ਫਸੀਲ ਤੋਂ ਵੱਡਾ ਫੈਸਲਾ ਆਇਆ, ਉਸ ਤੇ ਵੀ ਇੱਕ ਨਜ਼ਰ ਮਾਰਦੇ ਹਾਂ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਆਦੇਸ਼ ਦੀ ਪਾਲਣਾ ਕਰਨ ਦੀ ਬਜਾਏ ਭਾਈ ਗੁਰਦਿਆਲ ਸਿੰਘ, ਜਿਨ੍ਹਾਂ ਦੀਆਂ ਪੰਥਕ ਸੇਵਾਵਾਂ ਉੱਪਰ ਰੋਕ ਲੱਗੀ ਹੈ, ਉਹ ਹੁਣ ਵੀ ਮੁੱਖ ਸਾਜ਼ਿਸ਼ ਘਾੜੇ ਬਣ ਕੇ ਅਤੇ ਪੰਥ ਵਿਰੋਧੀ ਤਾਕਤਾਂ ਦਾ ਹੱਥ ਠੋਕਾ ਬਣ ਕੇ ਤਖਤ ਸਹਿਬਾਨ ਵਿਚਕਾਰ ਦਰਾਰ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ। ਇਹਨਾਂ ਦੀ ਭੂਮਿਕਾ ਨੂੰ ਦੇਖਦਿਆਂ ਭਾਈ ਗੁਰਦਿਆਲ ਸਿੰਘ ਐਡੀਸ਼ਨਲ ਹੈੱਡ ਗ੍ਰੰਥੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਨੂੰ tankhahiyas ਐਲਾਨਿਆ ਜਾਂਦਾ ਹੈ ਅਤੇ ਜੇਕਰ ਕੋਈ ਇਹਨਾਂ ਨੂੰ ਗੁਰਮਤਿ ਸਮਾਗਮ ਜਾਂ ਪੰਥਕ ਸਟੇਜ ਉੱਪਰ ਬੁਲਾਏਗਾ ਤਾਂ ਉਹਨਾਂ ਦੇ ਵਿਰੁੱਧ ਵੀ ਪੰਥਕ ਰਵਾਇਤਾਂ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ। ਜਦੋਂ ਤੱਕ ਭਾਈ ਗੁਰਦਿਆਲ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਖਿਮਾ ਜਾਚਨਾ ਕਰਦਿਆਂ ਆਪਣਾ ਪੱਖ ਨਹੀਂ ਰੱਖਦੇ, ਖਾਲਸਾ ਪੰਥ ਇਹਨਾਂ ਨੂੰ ਮੂੰਹ ਨਾ ਲਾਏ। ਮਿਤੀ 1 ਮਈ 2025 ਨੂੰ ਹੋਏ ਆਦੇਸ਼ਾਂ ਉਪਰੰਤ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੇ ਮੈਂਬਰ ਤੇ ਬੁਲਾਰਾ ਹਰਪਾਲ ਸਿੰਘ, ਜਿਹੜਾ ਮਗਰ ਜੌਹਲ ਲਿਖਾਉਂਦਾ, ਲਗਾਤਾਰ ਮੀਡੀਆ, ਸੋਸ਼ਲ ਮੀਡੀਆ ਰਾਹੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਤੇ ਸਰਵਉੱਚਤਾ ਵਿਰੁੱਧ ਕੂੜ ਪ੍ਰਚਾਰ ਕਰਦਾ ਆ ਰਿਹਾ ਹੈ। ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੇ ਪੱਤਰ ਨੰਬਰ TPS ਵਿਸ਼ੇਸ਼ 2022 ਮਿਤੀ 10 ਦਸੰਬਰ 2022 ਅਨੁਸਾਰ ਕਮੇਟੀ ਨੇ ਆਪ ਹੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇਹ ਲਿਖਤੀ ਰੂਪ ਵਿੱਚ ਭੇਜਿਆ ਹੋਇਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਦੇਸ਼ਾਂ ਦੀ ਉਲੰਘਣਾ ਕਰਨ ਵਾਲਾ ਆਪ ਹੀ tankhahiyas ਹੋ ਜਾਂਦਾ ਹੈ। ਤਖਤ ਸ਼੍ਰੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਇੱਕ ਹੋਰ ਮੈਂਬਰ ਡਾਕਟਰ ਗੁਰਮੀਤ ਸਿੰਘ ਦੀ ਭੂਮਿਕਾ ਵੀ ਮੁੱਖ ਸਾਜ਼ਿਸ਼ ਘਾੜੇ ਵਜੋਂ ਸਾਹਮਣੇ ਆਈ ਹੈ। ਇਸ ਲਈ ਹਰਪਾਲ ਸਿੰਘ, ਡਾਕਟਰ ਗੁਰਮੀਤ ਸਿੰਘ ਨੂੰ tankhahiyas ਕਰਾਰ ਦਿੱਤਾ ਜਾਂਦਾ ਹੈ ਅਤੇ ਜਦੋਂ ਤੱਕ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਨਿੱਜੀ ਰੂਪ ਵਿੱਚ ਪੇਸ਼ ਹੋ ਕੇ ਆਪਣੀਆਂ ਗਲਤੀਆਂ ਦੀ ਖਿਮਾ ਜਾਚਨਾ ਨਹੀਂ ਕਰਦੇ, ਉਦੋਂ ਤੱਕ ਪੰਥ ਇਹਨਾਂ ਨੂੰ ਮੂੰਹ ਨਾ ਲਗਾਵੇ। ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਜੋਤ ਸਿੰਘ ਸੋਹੀ, ਸੀਨੀਅਰ ਮੀਤ ਪ੍ਰਧਾਨ ਲਖਵਿੰਦਰ ਸਿੰਘ, ਗੁਰਵਿੰਦਰ ਸਿੰਘ ਜੂਨੀਅਰ ਮੀਤ ਪ੍ਰਧਾਨ, ਇੰਦਰਜੀਤ ਸਿੰਘ ਜਨਰਲ ਸਕੱਤਰ, ਹਰਬੰਸ ਸਿੰਘ ਸਕੱਤਰ, ਗੋਬਿੰਦ ਸਿੰਘ ਲੌਂਗੋਵਾਲ ਮੈਂਬਰ, ਰਾਜਾ ਸਿੰਘ ਮੈਂਬਰ, ਮਹਿੰਦਰਪਾਲ ਸਿੰਘ ਮੈਂਬਰ ਨੂੰ 15 ਦਿਨਾਂ ਦੇ ਵਿੱਚ ਵਿੱਚ ਆਪਣਾ ਪੱਖ Sri Akal Takht Sahib ਦੇ ਸਨਮੁਖ ਰੱਖਣ ਦਾ ਆਦੇਸ਼ ਕੀਤਾ ਜਾਂਦਾ ਹੈ। ਇਸ ਉਪਰੰਤ ਪੰਥਕ ਰਵਾਇਤਾਂ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ। ਇਹ ਅੱਜ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਵਿੱਚ ਮਤਾ ਜਿਹੜਾ ਹੈ, ਉਹ ਪੰਜ ਸਿੰਘ ਸਾਹਿਬਾਨ ਨੇ ਪਾਇਆ ਹੈ।
ਸੋ ਤੁਸੀਂ ਸੁਣਿਆ ਕਿ Sri Akal Takht Sahib ਦੀ ਫਸੀਲ ਤੋਂ ਵੱਡਾ ਫੈਸਲਾ ਹੋਇਆ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਬਹੁਤ ਭਰਮੀ ਆਵਾਜ਼ ਦੇ ਵਿੱਚ ਇਹ ਜਿਹੜਾ ਹੁਕਮਨਾਮਾ ਸੁਣਾਇਆ ਔਰ ਕੱਲੀ ਕੱਲੀ ਗੱਲ ਜਿਹੜੀ ਆ ਉਹ ਪੜ੍ਹ ਕੇ ਸੁਣਾਈ ਗਈ ਆ। ਸੋ ਇਸ ਸੰਬੰਧੀ ਗੱਲਬਾਤ ਕਰਦੇ ਹਾਂ। ਸੋ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਅਮਰਜੀਤ ਸਿੰਘ ਵੀ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਰਹਿਣਗੇ। ਦੇਖੋ, ਆਪਾਂ ਸੁਣਿਆ ਕਿ ਪੰਜ ਪਿਆਰਿਆਂ ਨੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਸਾਰੀ ਗੱਲਬਾਤ ਸੁਣੀ ਹੈ ਔਰ ਗੁਰਮਤਾ ਜਿਹੜਾ ਪਾਸ ਕੀਤਾ ਜਾਂ ਜਿਹੜਾ ਹੁਕਮਨਾਮਾ ਜਾਰੀ ਕੀਤਾ।
ਹਾਂ ਬਈ, ਇਹੀ ਦਰਸ਼ਕ ਸੋਚ ਰਹੇ ਹੋਣਗੇ ਵੀ ਜਿਹੜਾ ਮਾਮਲਾ ਤਾਂ ਦੋ ਜਥੇਦਾਰਾਂ ਦੇ ਵਿੱਚ ਹੈ ਤੇ ਪਰ ਸੁਖਬੀਰ ਸਿੰਘ ਬਾਦਲ ਦੀ ਐਂਟਰੀ ਕਿਵੇਂ ਹੋ ਗਈ?
ਹੁਣ ਮੈਂ ਉੱਥੇ ਉਹ ਆ ਰਿਹਾ। ਹੁਣ ਗੱਲ ਇਹ ਹੈ ਕਿ 2003 ਦੇ ਵਿੱਚ ਇੱਕ ਗੁਰਮਤਾ ਪਾਸ ਹੁੰਦਾ ਪੰਜ ਸਿੰਘ ਸਾਹਿਬਾਨਾਂ ਦਾ ਕਿ ਜਿਹੜੇ ਚਾਰ ਤਖਤ ਹੈ, ਤਖਤ ਟੋਟਲ ਪੰਜ ਹੈ, ਪਰ ਉਹਦੇ ਚੋਂ ਦੇਖੋ ਇੱਕ ਤਖਤ ਤਾਂ ਇੱਕ ਜਿਹਾ ਕਿ ਜਿੱਥੇ ਸਾਰੇ ਸਿੱਖ ਕੌਮ ਦੇ ਮਸਲੇ ਸੁਣੇ ਜਾਂਦੇ ਆ। ਉਸ ਤੋਂ ਬਾਅਦ ਰਹਿ ਗਏ ਟੋਟਲ ਤਖਤ ਚਾਰ, ਜਿਹੜੇ ਇੱਕ ਦੋ ਪੰਜਾਬ 'ਚ ਨੇ, ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਤੇ ਇੱਕ ਤਖਤ ਸ੍ਰੀ ਦਮਦਮਾ ਸਾਹਿਬ, ਤੇ ਦੋ ਤਖਤ ਆਪਣੇ ਪੰਜਾਬ ਤੋਂ ਬਾਹਰ ਹੈ। 2003 ਚ ਗੁਰਮਤਾ ਇਹ ਪਾਸ ਹੋਇਆ ਸੀ ਕਿ ਚਾਰੋਂ ਤਖਤ ਆਪੋ ਆਪਣੇ ਇਲਾਕਿਆਂ ਖੇਤਰ ਦੇ ਨਾਲ ਸੰਬੰਧਿਤ ਕੋਈ ਛੋਟੇ-ਮੋਟੇ ਜਿਹੜੇ ਸਿੱਖਾਂ ਦੇ ਮਸਲੇ ਆ, ਉਹਨਾਂ ਨੂੰ ਆਪਣੇ ਤਖਤ ਤੇ ਪੰਜ ਪਿਆਰਿਆਂ ਦੇ ਨਾਲ ਬੈਠ ਕੇ, ਮਿਲ ਬੈਠ ਕੇ ਉਹਨੂੰ ਨਿਬੇੜ ਸਕਦੇ ਆ। ਇਹ ਗੁਰਮਤਾ ਜਿਹੜਾ ਉਸ ਟਾਈਮ ਪਾਸ ਹੋਇਆ।
ਠੀਕ ਹੈ।
ਪਰ ਅੱਜ ਉਸ ਦਾ ਹੁਣ ਜ਼ਿਕਰ ਕੀਤਾ ਗਿਆ ਕਿ ਜਿਹੜਾ 21 ਮਈ 2025 ਨੂੰ ਇੱਕ ਜਿਹੜਾ ਹੁਕਮਨਾਮਾ ਜਿਹੜਾ ਜਾਰੀ ਹੋਇਆ, ਉਹ ਹੁਕਮਨਾਮਾ ਜਾਰੀ ਕਿਹੜਾ ਸੀ? ਉਹ ਸੀ ਸਿੰਘ ਸਾਹਿਬ ਜਿਹੜੇ ਸਾਬਕਾ ਜਥੇਦਾਰ ਗੌਰੇ ਮਸਕੀਨ ਵਾਲਾ।
ਅੱਛਾ, ਠੀਕ ਹੈ, ਜਿਹੜੇ ਪਹਿਲਾਂ ਪਟਨਾ ਸਾਹਿਬ ਦੇ ਜਥੇਦਾਰ ਹੁੰਦੇ ਸੀ।
ਪਟਨਾ ਸਾਹਿਬ ਦੇ ਜਥੇਦਾਰ ਹੁੰਦੇ ਸੀ ਤੇ ਪਟਨਾ ਸਾਹਿਬ ਉਹਦਾ ਡਿਸਪਿਊਟ ਚੱਲ ਰਿਹਾ ਸੀ ਤੇ ਉਹਨਾਂ ਨੂੰ Sri Akal Takht Sahib ਤੋਂ ਜਿਹੜਾ ਉਸ ਤੇ ਲਾ ਲਓ ਵੀ ਬਰੀ ਕਰ ਦਿੱਤਾ ਗਿਆ। ਤਾਂ ਉੱਥੋਂ ਮਸਲਾ ਇਹ ਹੋਇਆ ਵੀ ਉਹ ਹੁਣ ਤਖਤ ਸ੍ਰੀ ਪਟਨਾ ਸਾਹਿਬ ਤੇ ਇਹ ਗੱਲ ਜਿਹੜੀ ਚੱਲ ਰਹੀ ਸੀ ਉਸ ਟਾਈਮ ਵੀ ਤੁਸੀਂ ਜੇ ਮਸਲਾ ਇਹ ਸਾਡਾ ਹੈ ਤਾਂ ਫਿਰ Sri Akal Takht Sahib ਤੇ ਉਹਨਾਂ ਨੂੰ ਹਰੀ ਝੰਡੀ ਕਿਵੇਂ ਦੇ ਦਿੱਤੀ ਗਈ ਤੁਸੀਂ? ਉਹਨਾਂ ਨੂੰ ਬਰੀ ਕਿਵੇਂ ਕਰ ਦਿੱਤਾ ਗਿਆ ਜਦੋਂ ਮਸਲਾ ਸਾਡੇ ਕੋਲ ਚੱਲ ਰਿਹਾ ਉਹਦਾ, ਸਾਡੇ ਖੇਤਰ ਦਾ ਮਸਲਾ।
ਅੱਛਾ, ਇਸੇ ਕਰਕੇ ਜਿਹੜਾ ਰੁਪਾਣਾ ਜੀ ਦਰਸ਼ਕ
ਬਿਲਕੁਲ, ਤਾਂ ਉਹਦੇ 'ਚ ਇਹ ਗੱਲ ਹੋਈ ਕਿ ਇਹ ਜੋ ਸਾਰਾ ਕੁਝ ਕਰਾਇਆ, ਸਿਆਸਤ ਤੋਂ ਪ੍ਰੇਰਿਤ ਕਰਕੇ ਸੁਖਬੀਰ ਸਿੰਘ ਬਾਦਲ ਨੇ ਕਰਵਾਇਆ। ਠੀਕ,
ਤਾਂ ਬਾਦਲ ਦੇ ਹੈ, ਸੁਖਬੀਰ ਸਿੰਘ ਬਾਦਲ ਦੇ
ਕਰਕੇ ਸੁਖਬੀਰ ਸਿੰਘ ਬਾਦਲ ਨੂੰ tankhahiyas ਕਰਾਰ ਦਿੱਤਾ ਕਿ ਤੁਸੀਂ ਸਿੱਖ ਪੰਥ ਦੇ ਮਸਲਿਆਂ ਦੇ ਵਿੱਚ ਜਿਹੜਾ ਹੈਗਾ ਸਿਆਸੀ ਜਿਹੜੀ ਤੁਹਾਡੀ ਐਂਟਰੀ ਹੈ ਉਹ ਹੋ ਰਹੀ ਹੈ।
ਇੰਟਰਫੇਅਰ
ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਵਿੱਚੇ ਵਿੱਚ ਕੁਝ ਗੱਲਾਂ ਇਹ ਵੀ ਸਾਹਮਣੇ ਆਈਆਂ ਸੀਗੀਆਂ। ਹੁਣ ਵੀ ਕਈ ਜਿਹੜੇ ਆਪਣੇ ਸਿੱਖ ਜਿਹੜੇ ਆਮ ਕਰਕੇ ਆਗੂਆਂ ਦੇ ਵਿੱਚ ਚੱਲ ਰਹੀਆਂ ਨੇ ਮਾਹਿਰਾਂ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਇਹ ਵੀ ਗੱਲ ਚੱਲਦੀ ਰਹੀ ਕਿ ਤੁਸੀਂ ਆਪਣਾ ਜਿਹੜਾ ਤੁਹਾਡਾ ਹੁਕਮਨਾਮਾ ਜਾਰੀ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਗੌਰੇ ਮਸਕੀਨ ਨਾਲੋਂ ਵਾਪਸ ਲੈ ਲਓ ਤੇ ਅਸੀਂ ਤੁਹਾਡਾ ਸੁਖਬੀਰ ਸਿੰਘ ਬਾਦਲ ਦਾ ਵਾਪਸ ਲੈ ਲੈਂਦੇ ਆ। ਇਹ ਵੀ ਕਹਿੰਦੇ ਵਿੱਚ ਵੀ ਜਿਹੜੀਆਂ ਗੱਲਾਂ ਚੱਲਦੀਆਂ, ਹੁਣ ਸੱਚਾਈ ਕੀ ਹੈ ਤਾਂ ਪਤਾ ਨਹੀਂ, ਪਰ ਜਿਹੜਾ ਖੇਤਰੀ ਵਾਲਾ ਹੈਗਾ, ਜਿਹੜਾ ਅਧਿਕਾਰਾਂ ਵਾਲਾ, ਤਾਂ ਇਹ ਗੱਲ ਜ਼ਰੂਰ ਹੈਗੀ ਆ ਵੀ ਇਹ ਗੱਲ ਜ਼ਰੂਰ ਹੋਈ ਸੀਗੀ। ਤੇ ਹੁਣ ਉਸ ਤੋਂ ਅੱਗੇ ਇਹ ਹੋਇਆ ਕੀ ਹੈ?
ਤਾਂ ਬਿਲਕੁਲ ਰੁਪਾਣਾ, ਜਿਵੇਂ ਤੁਸੀਂ ਗੱਲ ਕੀਤੀ ਆ, ਇੱਕ ਪਹਿਲਾਂ ਆਪਾਂ ਥੋੜੀ ਜਿਹੀ ਬ੍ਰੇਕ ਲਵਾਂਗੇ। ਬ੍ਰੇਕ ਤੋਂ ਪਹਿਲਾਂ ਜਾਣਕਾਰੀ ਦੇ ਦਿਓ ਕਿ ਪੰਜ ਪਿਆਰਿਆਂ ਕੋਲ ਕੋਈ ਅਧਿਕਾਰ ਹੈ ਵੀ ਇਸ ਖੇਤਰ ਦੇ ਵੱਲ ਜਾ ਸਕਦੇ ਨੇ ਜਾਂ ਕੋਈ ਉਹਨਾਂ ਨੂੰ tankhahiyas ਘੋਸ਼ਿਤ ਕਰ ਸਕਦੇ ਨੇ?
ਮੈਂ ਉਹੀ ਗੱਲ ਪਹਿਲਾਂ ਆਪਾਂ ਜ਼ਿਕਰ ਕੀਤਾ ਕਿ ਜਿਹੜਾ 2003 ਦੇ ਵਿੱਚ ਜਿਹੜਾ ਗੁਰਮਤਾ ਪਾਸ ਹੋਇਆ, ਉਹ ਗੁਰਮਤੇ ਦੇ ਵਿੱਚ ਤਾਂ ਲਿਖਿਆ ਵੀ ਤੁਸੀਂ ਆਪਣੇ ਖੇਤਰ ਦੇ ਨਾਲ ਸੰਬੰਧ।
ਅੱਛਾ, ਖੇਤਰ ਦੇ ਨਾਲ ਸੰਬੰਧ।
ਜਿਹੜੇ ਸਿੱਖਾਂ ਦੇ ਜਿਹੜੇ ਕੌਮੀ ਮਸਲੇ ਆ, ਸਿੱਖਾਂ ਦੇ ਜਿਹੜੇ ਵੱਡੇ ਮਸਲੇ ਆ, ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਹੀ ਜਿਹੜੇ ਹੈਗੇ ਉਹ ਸੁਣੇ ਜਾਣਗੇ ਤੇ ਉਹਨਾਂ ਦਾ ਨਿਬੇੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਏਗਾ।
ਠੀਕ ਹੈ, ਬਿਲਕੁਲ।
ਇਸੇ ਕਰਕੇ ਗੌਰੇ ਮਸਕੀਨ ਵਾਲਾ ਉਹ ਕਹਿੰਦੇ ਸਾਡਾ ਖੇਤਰੀ ਮਸਲਾ। ਠੀਕ, ਹੁਣ ਉਹ ਕਹਿਣਗੇ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ, ਉਹ ਤਾਂ ਉਹ ਉੱਤੇ ਪਟਨਾ ਸਾਹਿਬ ਤੇ ਕਿਵੇਂ? ਤੇ ਉਹ ਕਹਿੰਦੇ ਵੀ ਜਦੋਂ ਸਾਡੇ ਖੇਤਰੀ ਮਸਲੇ ਗੌਰੇ ਮਸਕੀਨ ਵਾਲੇ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਹੱਲ ਕਰਤੇ ਤੇ ਫਿਰ ਤੁਹਾਡਾ ਮਸਲਾ ਅਸੀਂ ਉਰੇ ਹੱਲ ਕਰ ਦਿੰਦੇ ਹਾਂ।
ਤਾਂ ਬਿਲਕੁਲ ਬਿਲਕੁਲ ਪਾਣਾ ਜੀ, ਆਪਾਂ ਬਿਨਾਂ ਸਿਆਸੀ ਦੀ ਗੱਲ ਕੀਤੀ, ਆਪਾਂ ਕੁਝ ਬੁੱਧੀਜੀਵੀਆਂ ਦੇ ਵੀ ਵਿਚਾਰ ਲਵਾਂਗੇ ਜਿਹੜੇ ਪੰਥਕ ਹਲਕਿਆਂ ਦੇ ਵਿੱਚ ਜੁੜੇ ਹੋਏ ਨੇ, ਪੰਥਕ ਵਿਚਾਰਾਂ ਰੱਖਦੇ ਨੇ, ਜਾਂ ਫਿਰ ਇਸ ਤੋਂ ਇਲਾਵਾ ਜਿਹੜਾ ਅਕਾਲੀ ਦਲ ਦੇ ਲੀਡਰ ਸਾਹਿਬਾਨ ਨੇ ਜਾਂ ਹੋਰ ਪ੍ਰਚਾਰਕ ਨੇ, ਇਸ ਬਾਰੇ ਕੀ ਟਿੱਪਣੀ ਕਰਦੇ ਨੇ। ਰੁਪਾਣਾ ਜੀ, ਬੁੱਧੀਜੀਵੀ ਇਸ ਬਾਰੇ ਕੀ ਕਰ ਰਹੇ ਨੇ? ਕਿ ਵਾਕਈ ਇਹ ਜਿਹੜਾ ਮਸਲਾ ਹੈ ਕਿ ਪੰਜ ਪਿਆਰਿਆਂ ਦੇ ਅਧੀਨ ਹੈ, ਕਿ ਪੰਜ ਪਿਆਰੇ ਇਸ ਮਸਲੇ ਨੂੰ ਲੈ ਸਕਦੇ ਨੇ ਜਾਂ ਫਿਰ ਸਿੰਘ ਸਾਹਿਬਾਨਾਂ ਦੇ ਕੋਲ ਅਧਿਕਾਰ ਹੁੰਦਾ ਇਹ?
ਦੇਖੋ, ਗੱਲ ਇਹ ਹੈ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਬ੍ਰੇਕ ਤੋਂ ਪਹਿਲਾਂ ਕਿ ਮਸਲੇ ਵੱਡੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਹੀ ਹੋਣੇ ਆ, ਪਰ ਇੱਕ ਗੱਲ ਜ਼ਰੂਰ ਆ ਕਿ ਸਿੱਖ ਕੌਮ ਦਾ ਜਲੂਸ ਬਹੁਤ ਨਿਕਲ ਰਿਹਾ ਹਨਾ। ਇਹ ਆਪਾਂ ਪਹਿਲਾਂ ਇਸ ਗੱਲਾਂ ਇਹ ਨਹੀਂ ਹੋਵੇ ਜੋ ਮਰਜ਼ੀ ਅੱਗੇ। ਤੇ ਇੱਕ ਇਸ ਨਾਲ ਆਪਣੇ ਨਾਲ ਜੁੜ ਚੁੱਕੇ ਨੇ ਸਰਬਜੀਤ ਸਿੰਘ ਸੋਲ, ਜੋ ਬੁੱਧੀਜੀਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋਲ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਰੀਆਂ ਸੰਗਤਾਂ ਦਾ।
ਚਲਿਏ ਸੋਲ ਸਾਹਿਬ, ਸਭ ਤੋਂ ਪਹਿਲਾਂ ਇੱਕ ਇਹ ਦੱਸੋ ਕਿ ਜੋ ਅੱਜ ਸੁਖਬੀਰ ਸਿੰਘ ਬਾਦਲ ਵਾਲਾ ਹੋਇਆ, ਪਟਨਾ ਸਾਹਿਬ ਵਿਖੇ ਉਹਨਾਂ ਨੂੰ tankhahiyas ਕਰਾਰ ਦਿੱਤਾ ਗਿਆ, ਤਾਂ ਕੀ ਵਾਕਈ ਲੱਗਦਾ ਕਿ ਇਹ ਅਧਿਕਾਰ ਖੇਤਰ 'ਚ ਸੀ ਜਾਂ ਅਧਿਕਾਰਾਂ ਤੋਂ ਬਾਹਰ ਜਾ ਕੇ ਕੀਤਾ ਗਿਆ?
ਅੱਜ ਵੇਖੋ ਜੀ, ਉਹਨਾਂ ਨੇ ਅੱਜ ਬੜਾ ਦਿਹਾੜਾ ਸੀ, ਅੱਜ ਮੀਰੀ ਪੀਰੀ ਦਿਵਸ ਵੀ ਸੀ ਅੱਜ। ਅੱਜ ਅਕਾਲ ਤਖਤ ਸਾਹਿਬ ਤੇ ਬੜਾ ਵੱਡਾ ਸਵੇਰੇ ਮੀਰੀ ਪੀਰੀ ਜਿਹੜਾ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਅੱਜ ਦਾ ਦਿਨ ਦਾ ਸੀਗਾ, ਜਦੋਂ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਪਹਿਨੀਆਂ ਸੀ ਖਾਲਸਾ ਸਾਹਿਬ ਦੀ ਰਚਨਾ ਕੀਤੀ, ਫਿਰ ਮੀਰੀ ਪੀਰੀ ਨੂੰ ਜਿਹੜੀਆਂ ਦੋ ਤਲਵਾਰਾਂ ਪਹਿਨੀਆਂ।
ਜੀ,
ਉਸ ਦਿਨ ਤੇ ਅੱਜ ਉਹਨਾਂ ਨੇ ਜਿਹੜਾ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਤੇ ਫੈਸਲਾ ਹੋਇਆ,
ਉਸ ਫੈਸਲੇ ਦੀ ਵੇਖੋ ਜੂਰੀਡਿਕਸ਼ਨ ਆਉਂਦੀ ਉਹਨਾਂ ਦਾ ਅਧਿਕਾਰ ਖੇਤਰ ਆਉਂਦਾ, ਕਿਉਂਕਿ ਜਦੋਂ ਜਥੇਦਾਰ ਜੋਗਿੰਦਰ ਸਿੰਘ ਬੇਅੰਤੀ ਜਥੇਦਾਰ ਅਕਾਲ ਤਖਤ ਸੀਗੇ, ਇਹ ਉਦੋਂ ਫੈਸਲੇ ਹੋਏ ਸੀਗੇ ਕਿ ਜਿਹੜੇ ਅਧਿਕਾਰ ਖੇਤਰ 'ਚ ਏਰੀਏ ਦੇ ਵਿੱਚ ਜਿੱਥੇ ਜਿੱਥੇ ਤਖਤ ਸਾਹਿਬਾਨ ਨੇ ਆ, ਉੱਥੇ ਕੋਈ ਮਰਿਆਦਾ ਵਾਲਾ ਕੋਈ ਇਸ ਤਰ੍ਹਾਂ ਦੇ ਮਸਲੇ ਆਉਂਦੇ ਸੀਗੇ ਤੇ ਉਹਨਾਂ ਨੂੰ ਡੀਲ ਕਰਨਾ, ਉਹਨਾਂ ਦੇ ਨਾਲ ਫੈਸਲੇ ਕਰਨੇ ਇਹਨਾਂ ਦੇ ਅਧਿਕਾਰ ਖੇਤਰ 'ਚ ਆ।
ਜੀ, ਜੀ ਜੀ।
ਤੇ ਜਿਹੜੇ ਮੁੱਖ ਤੌਰ ਤੇ ਕੌਮੀ ਮਸਲੇ ਹੁੰਦੇ ਸਾਰੇ, ਉਹ ਸਾਂਝੇ ਤੌਰ ਤੇ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਆਉਂਦੇ ਆ।
ਜੀ।
ਇਸ ਕਰਕੇ ਉਹਨਾਂ ਦਾ ਜਿਹੜਾ ਫੈਸਲਾ ਉਹਨਾਂ ਨੇ ਉਦੋਂ ਲਿਆ ਕੀਤਾ ਸੀਗਾ, ਜਿਸ ਦਿਨ ਅਕਾਲ ਤਖਤ ਸਾਹਿਬ ਤੇ ਇਹ ਉਹਨਾਂ ਦੀ ਕਮੇਟੀ ਦੇ ਖਿਲਾਫ ਫੈਸਲਾ ਕੀਤਾ ਸੀਗਾ ਪਟਨਾ ਸਾਹਿਬ ਦੇ
ਗੌਰੇ ਮਸਕੀਨ
ਯਾਰ ਆਪਣੇ ਰਣਜੀਤ ਸਿੰਘ ਗੌਹਰ ਨੂੰ, ਜਦੋਂ ਉਹਨਾਂ ਨੇ ਉਹਨੂੰ ਉਹਦਾ ਜਿਹੜਾ ਅਧਿਕਾਰ ਕੀਤਾ, ਜਿਹੜੀ ਉਹਨਾਂ ਨੇ ਪਾਬੰਦੀ ਲਾਈ ਸੀ, ਉਹਨਾਂ ਨੇ ਖਤਮ ਕੀਤੀ।
ਜੀ ਜੀ।
ਹੂੰ
ਉਹ ਵੇਖੋ ਬੜਾ ਮੰਦਭਾਗਾ ਫੈਸਲਾ ਸੀ ਉਦੋਂ ਦੀ ਸ਼ੁਰੂਆਤ ਉਹ ਆ, ਕਿਉਂਕਿ ਜਿਨ੍ਹਾਂ ਦਾ ਫੈਸਲਾ ਤਖਤ ਸ੍ਰੀ ਹਰਿਮੰਦਰ ਸਾਹਿਬ ਤੇ ਉਹਨਾਂ ਨੇ ਆਪਣੇ ਜਥੇਦਾਰ ਦੀ ਇੱਕ ਕਮੇਟੀ ਬਣਾਈ, ਜਿਹਦੇ ਉੱਤੇ ਬੜੇ ਗੰਭੀਰ ਦੋਸ਼ ਸੀਗੇ, ਕਰਪਸ਼ਨ ਦੇ ਵੀ ਸੀ, ਮਰਿਆਦਾ ਦੇ ਵੀ ਸੀ, ਉਹਨਾਂ ਦੇ ਆਪਣੇ ਕਿਰਦਾਰ ਬਾਰੇ ਵੀ ਸੀ।
ਹੂੰ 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 ਜੀ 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 ਜੀ। ਹੂੰ
ਉਹਨਾਂ ਨੇ ਜਿਹੜੀ ਕਮੇਟੀ ਬਣਾ ਕੇ ਫੈਸਲਾ ਕਰਕੇ ਉਹਨਾਂ ਨੇ ਉਹਦੇ ਫੈਸਲੇ ਲੈ ਕੇ ਉਹਨਾਂ ਨੇ ਉੱਥੋਂ ਆਦੇਸ਼ ਜਿਹੜੇ ਜਾਰੀ ਕੀਤੇ ਸੀ।
ਹੂੰ
ਇਹਨਾਂ ਨੇ ਬਿਨਾਂ ਉਹਨਾਂ ਨੂੰ ਨੋਟਿਸ ਕੀਤਿਆਂ ਨਾ ਉਹਨਾਂ ਨੂੰ ਇਹ ਗੱਲ 'ਚ ਬੁਲਾਇਆ ਗਿਆ, ਨਾ ਉਹਨਾਂ ਦੀ ਰਾਏ ਲਈ ਗਈ ਤੇ ਨਾ ਇਹਨਾਂ ਨੂੰ ਦੱਸਿਆ ਗਿਆ ਕਿ ਆਹ ਕੇਸ ਤੁਹਾਡੇ ਵਾਲਾ, ਇਹਦੇ 'ਚ ਹੁਣ ਮੌਜੂਦਾ ਹਾਲਾਤਾਂ ਦੇ ਵਿੱਚ ਕੀ ਸਥਿਤੀ ਆ, ਕੋਈ ਰਿਪੋਰਟ ਜਿਹੜੀ ਕਮੇਟੀ ਬਣੀ ਉਹਦੀ ਨਵੀਂ ਰਿਪੋਰਟ ਜਾਂ ਕੋਈ ਹੋਰ ਇਹਦੇ 'ਚ ਤਬਦੀਲੀ ਆਈ ਆ।
ਹੂੰ ਹੂੰ ਹੂੰ
ਉਹਨਾਂ ਨੂੰ ਬਿਨਾਂ ਦੱਸੇ, ਬਿਨਾਂ ਉਹਨਾਂ ਨਾਲ ਸਲਾਹ ਕੀਤੇ ਇਹਨਾਂ ਨੇ ਜਿਹੜਾ ਇਹ ਫੈਸਲਾ ਕੀਤਾ, ਉਹਨਾਂ ਦੀ ਉਸ ਕਮੇਟੀ ਦੇ ਕੰਮਕਾਜ ਵਿੱਚ ਦਖਲ ਅੰਦਾਜ਼ੀ ਸੀ।
ਹੂੰ
ਸ਼ੁਰੂਆਤ ਉੱਥੋਂ ਹੋਈ, ਸ਼ੁਰੂਆਤ ਉੱਥੋਂ ਹੋ ਗਈ
ਕਰਕੇ ਉਹਨਾਂ ਨੇ ਉਸ ਦਿਨ ਹੀ ਜਥੇਦਾਰ, ਦੋ ਜਥੇਦਾਰਾਂ ਨੂੰ ਉਹਨਾਂ ਨੇ tankhahiyas ਕਰਾਰ ਦਿੱਤਾ।
ਜੀ।
ਉਹਨਾਂ ਕਿਹਾ ਕਿ ਮਗਰ ਜਿਹੜੀ ਜਦੋਂ ਤੁਸੀਂ ਵੇਖੋ ਜਿਸ ਦਿਨ ਅਕਾਲ ਤਖਤ ਸਾਹਿਬ ਦੇ ਫੈਸਲੇ ਹੋਏ ਸੀਗੇ
ਹੂੰ
ਹੂੰ
ਦੁਆਰਾ, ਤੇ ਉਹਨਾਂ ਨੇ ਕਿਹਾ ਜੀ, ਅਕਾਲੀ ਦਲ ਨੇ ਕਿਹਾ ਜੀ ਅਸੀਂ ਬੜੀ ਸੋਚ ਵਿਚਾਰ ਤੋਂ ਬਾਅਦ ਫੈਸਲੇ ਕੀਤੇ ਆ।
ਹੂੰ
ਹੂੰ
ਇਹਦਾ ਮਤਲਬ ਮਗਰ ਜਿਹੜੀ ਸਾਰੀ ਰੂਪ ਰੇਖਾ ਵਾ ਅਕਾਲੀ ਦਲ ਤੇ ਅਕਾਲੀ ਦਲ ਦੇ ਮਗਰ ਸੁਖਬੀਰ ਬਾਦਲ ਦੀ ਆ।
ਹੂੰ
ਉਹਨਾਂ ਨੇ ਇਸ ਕਰਕੇ ਉਹਨਾਂ ਸੁਖਬੀਰ ਬਾਦਲ ਨੂੰ ਜਿਹੜਾ ਸੀ ਉਦੋਂ ਉਹਨਾਂ ਨੇ ਤਲਬ ਕੀਤਾ ਸੀ।
ਹੂੰ
ਫਿਰ ਤੁਸੀਂ ਦੇਖੋ ਗੁਰਮੁਖ ਸਿੰਘ ਜੀ, ਜਦੋਂ ਤਲਬ ਕੀਤਾ ਫਿਰ ਇਹਨਾਂ ਨੇ ਉਹਨਾਂ ਦੇ ਹੁਕਮ ਨੂੰ ਐਂਡੋਰਸ ਕਰ ਦਿੱਤਾ, ਮੰਨ ਲਿਆ।
ਹੂੰ
ਹੂੰ
ਜਦੋਂ ਉਹਨੇ ਕਿਹਾ, ਉਹਨਾਂ ਨੇ ਜਿਹੜੇ 10 ਦਿਨ ਜਿਹੜੇ ਉਸ ਤੋਂ ਬਾਅਦ ਜਿਹੜੇ 10 ਦਿਨ ਵਧਾਏ ਗਏ, ਉਹ ਇਹਨਾਂ ਦੇ ਕਹਿਣ ਤੇ ਇਹਨਾਂ ਦੀ ਅਪੀਲ ਤੇ ਵਧਾਏ ਗਏ ਕਿ ਸਾਨੂੰ 10 ਦਿਨ ਹੋਰ ਦਿੱਤੇ ਜਾਣ।
ਹੂੰ ਹੂੰ
ਉਸ ਤੋਂ ਬਾਅਦ ਉਸ 10 ਦਿਨ ਤੋਂ ਬਾਅਦ ਫਿਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੇ ਅੱਜ ਉਹਨਾਂ ਦੇ ਨਾਂ ਨੂੰ ਕੋਲਡ ਵੀ ਕੀਤਾ ਤੇ ਉਹਨਾਂ ਦੇ ਕਹਿਣ ਤੇ ਅਸੀਂ 20 ਦਿਨ ਵਧਾਏ।
ਹੂੰ ਬਿਲਕੁਲ ਬਿਲਕੁਲ। ਹੂੰ
ਇਹਦਾ ਮਤਲਬ ਵੀ ਜਦੋਂ ਤੁਸੀਂ ਉਹਨਾਂ ਦੇ ਉਸ ਹੁਕਮ ਨੂੰ ਮੰਨ ਕੇ ਗੱਲ ਕਰ ਰਹੇ ਹੋ ਤਾਂ ਫਿਰ ਤੁਹਾਨੂੰ ਉਹਨਾਂ ਹੁਕਮਾਂ ਦੀ ਪਾਲਣਾ ਵੀ ਕਰਨੀ ਚਾਹੀਦੀ ਸੀ।
ਹੂੰ ਬਿਲਕੁਲ ਬਿਲਕੁਲ।
ਹੂੰ
ਜੇ ਤੁਸੀਂ ਉੱਥੇ ਜਾਂਦੇ, ਆਪਣਾ ਜਾ ਕੇ ਉੱਥੇ ਆਪਣਾ ਪੱਖ ਪੇਸ਼ ਕਰਦੇ ਕਿ ਇਹਦੇ 'ਚ ਆਹ ਗੱਲ ਹੋਈ ਆ, ਆਹ ਹੋਈ ਆ, ਸਾਡਾ ਇਹ 'ਚ ਆਹ ਨਹੀਂ, ਅਸੀਂ ਇਹਦੇ 'ਚ ਆਹ ਨਹੀਂ, ਸਾਡੀ ਇਨਵੋਲਵਮੈਂਟ ਨਹੀਂ ਹੈਗੀ ਜਾਂ ਹੈਗੀ ਆ, ਆਪਣਾ ਕੇਸ ਇਹਨਾਂ ਨੂੰ ਪਲੀਡ ਕਰਨਾ ਚਾਹੀਦਾ ਸੀ।
ਹੂੰ ਜੀ ਜੀ। ਹਾਂ ਸੋਹਲ ਸਾਹਿਬ, ਇੱਕ ਮੇਰਾ ਸਵਾਲ ਹੈ। ਸੋਹਲ ਸਾਹਿਬ, ਮੇਰਾ ਇੱਕ ਸਵਾਲ ਹੈ, ਜਿਵੇਂ ਕਿਹਾ ਜਾ ਰਿਹਾ ਕਿ 2003 ਚ ਜੋ ਗੁਰਮਤਾ ਪਾਸ ਹੋਇਆ ਹੈ ਕਿ ਆਪੋ ਆਪਣੇ ਇਲਾਕਿਆਂ ਦੇ ਜਿਹੜੇ ਮਸਲੇ ਆ ਹੱਲ ਕੀਤੇ ਜਾ ਸਕਦੇ ਆ, ਤਾਂ ਕੀ ਲੱਗਦਾ ਹੈ ਕਿ ਜਿਹੜਾ ਮਸਲਾ ਸੁਖਬੀਰ ਸਿੰਘ ਬਾਦਲ ਵਾਲਾ ਉਹ ਹੈਗਾ ਪੰਜਾਬ ਦਾ, ਜਿਹੜਾ ਮਸਲਾ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ ਵਾਲਾ ਉਹ ਮਸਲਾ ਹੈਗਾ ਪਟਨਾ ਸਾਹਿਬ ਦਾ, ਤਾਂ ਕੀ ਲੱਗਦਾ ਕਿ ਜਿਹੜੀ ਸ਼ੁਰੂਆਤ ਇੱਥੋਂ ਹੀ ਹੋਈ ਹੈ ਕਿ ਪੰਜਾਬ ਵਾਲਿਆਂ ਨੇ ਗੌਰੇ ਮਸਕੀਨ ਦਾ ਮਸਲਾ ਹੱਲ ਕਰਤਾ ਤੇ ਫਿਰ ਉਹਨਾਂ ਨੇ ਉੱਥੋਂ ਸੁਖਬੀਰ ਨੂੰ ਲੈਤਾ, ਸ਼ੁਰੂਆਤ ਇਹੀ ਹੈ?
ਇਹ ਗੁਰਮੁਖ ਸਿੰਘ ਜੀ ਗੱਲਾਂ ਅੱਗੇ ਨਹੀਂ ਵਾਪਰਦੀਆਂ ਨੇ ਕਿ ਉਹਨਾਂ ਨੇ ਪਹਿਲਾਂ ਕਮੇਟੀ ਦੇ ਉੱਤੇ ਰਿਪੋਰਟ ਦਿੱਤੀ, ਫਿਰ ਉਹਦਾ ਫੈਸਲਾ ਅਕਾਲ ਤਖਤ ਸਾਹਿਬ ਤੇ ਹੋਇਆ ਗੌਰ ਦਾ। ਇੱਥੋਂ ਪਾਬੰਦੀਆਂ ਉਹਨਾਂ ਦੇ ਕਹਿਣ ਤੇ ਜੋ ਉਹਨਾਂ ਦੀ ਰਿਪੋਰਟ ਹੈ ਉਹ ਤੇ ਪਾਬੰਦੀਆਂ ਜਿਹੜੀਆਂ ਲਾਈਆਂ ਗਈਆਂ। ਜਿੱਥੇ ਪਹਿਲਾਂ ਉਹਨਾਂ ਜਥੇਦਾਰ ਵੀ ਹਟਾਇਆ ਸੀ, ਜਦੋਂ ਹਟਾਇਆ ਤੇ ਸਾਰਾ ਕੁਝ ਉਹ ਇੱਥੇ ਇਹਨਾਂ ਦੇ ਨਾਲ ਫਿਰ ਅਕਾਲ ਤਖਤ ਸਾਹਿਬ ਦੇ ਫੈਸਲੇ ਹੋਏ। ਹੁਣ ਜਦੋਂ ਨਵੇਂ ਫੈਸਲੇ ਕਰਨੇ ਸੀ ਤਾਂ ਉਹਨਾਂ ਫੈਸਲੇ ਦੇ ਮੱਦੇਨਜ਼ਰ ਕਰਨੇ ਚਾਹੀਦੇ ਸੀ। ਤੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਅੱਜ ਇੱਕ ਪੋਸਟ ਪਾਈ ਹੈ, ਤੁਸੀਂ ਦੇਖੋ ਜਦੋਂ ਜਥੇਦਾਰ ਲਾਏ ਗਏ ਆ ਨਾ ਜੀ, ਜਿੱਦਣ ਗਿਆਨੀ ਰਘਬੀਰ ਸਿੰਘ ਨਾਲ ਲਾਇਆ, ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਲਾਇਆ, ਉਧਰ ਨੂੰ ਅਕਾਲੀ ਦਲ ਕਹਿ ਰਿਹਾ ਵੀ ਅਸੀਂ ਸਲਾਹ ਮਸ਼ਵਰੇ ਕੀਤੇ ਆ। ਇਹਦਾ ਮਤਲਬ ਕਿ ਅੱਜ ਹਰਜਿੰਦਰ ਸਿੰਘ ਧਾਮੀ ਦੀ ਇੱਕ ਪੋਸਟ ਪਾਈ ਆ ਕਿ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਦਰਕਨਾਰ ਕਰਨਾ ਮੰਦਭਾਗੀ ਆ।
ਬਿਲਕੁਲ।
ਮੈਨੂੰ ਅੱਜ ਐਂ ਲੱਗਾ ਜਿੱਦਾਂ ਵੀ ਚੋਰ ਮਚਾਏ ਸ਼ੋਰ ਆ। ਹਰਜਿੰਦਰ ਸਿੰਘ ਧਾਮੀ ਦੇ ਸਮੇਂ ਦੇ ਵਿੱਚ ਜਦੋਂ ਤੋਂ 2019 ਤੋਂ ਲੈ ਕੇ ਇਹ ਜਨਰਲ ਸੈਕਟਰੀ ਬਣੇ, ਫਿਰ ਚੀਫ ਸੈਕਟਰੀ ਬਣੇ, ਫਿਰ ਲਗਾਤਾਰ ਇਹ ਪ੍ਰਧਾਨ ਚੱਲੇ ਆ ਰਹੇ ਨੇ।
ਪਰ ਸਿਮਰਨਜੀਤ ਸਿੰਘ ਮਾਨ ਵੀ ਹੱਕ 'ਚ ਹੈ, ਉਹ ਤਾਂ ਕਹਿੰਦੇ ਵੀ ਇਹ ਗਲਤ ਕੀਤਾ, ਅਧਿਕਾਰ ਹੀ ਹੈ ਨਹੀਂ ਪੰਜ ਪਿਆਰਿਆਂ ਦਾ।
ਇਹ ਤਾਂ ਉਹ ਤਾਂ 6 ਜੂਨ ਨੂੰ ਵੀ ਉਹਨਾਂ ਨੇ ਆ ਕੇ ਕਿਹਾ ਸੀਗਾ। ਮਾਨ ਸਾਹਿਬ ਦਾ ਜਿਹੜਾ ਹੈਗਾ ਨਾ ਗੱਲਾਂ ਕਹਿਣ ਦਾ ਢੰਗ, ਉਹ ਸਮੇਂ ਸਮੇਂ ਤੇ ਬਦਲਦਾ ਰਹਿੰਦਾ ਸੀ। ਉਹ ਜਿਹੜਾ ਧਾਮੀ ਵੱਲੋਂ ਅੱਜ ਤੱਕ ਜਿਹੜੀ ਗੱਲ ਪਾਈ ਗਈ ਹੈ, ਮੈਂ ਸਮਝਦਾ ਪਹਿਲਾਂ ਉਹਨਾਂ ਆਪਣੇ ਥੱਲੇ ਆਪਣੇ ਵਿਚਾਰ ਕਰ ਲੈਣਾ ਕਿ ਜਿੰਨਾ ਉਹਨਾਂ ਦੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਦੀਆਂ ਤੇ ਸ਼੍ਰੋਮਣੀ ਕਮੇਟੀ ਦੀਆਂ ਮਰਿਆਦਾ ਕਿਰਿਆਚਾਰ ਨੂੰ ਜਿੰਨਾ ਢਾਹ ਲਾਈ ਆ, ਜਿੰਨਾ ਇਹਨਾਂ ਨੇ ਮਾਨ ਮਰਿਆਦਾ ਨੂੰ ਖਤਮ ਕੀਤਾ, ਇਹਨਾਂ ਦੇ ਕਿਸੇ ਟਰਨ ਵਿੱਚ ਹੋਇਆ ਹੀ ਨਹੀਂ। ਸਭ ਤੋਂ ਮੰਦਭਾਗਾ ਜਿਹੜਾ ਹਰਜਿੰਦਰ ਸਿੰਘ ਧਾਮੀ ਦੀ ਦਖਲਅੰਦਾਜ਼ੀ ਜਿੱਥੇ ਵੀ ਕਰਦੇ ਨੇ, ਇਹਨਾਂ ਨੇ ਸ਼ੁਰੂਆਤ ਕੀਤੀ ਸੀ ਪਟਨਾ ਸਾਹਿਬ ਦੇ ਨਾਲ ਗੱਲਬਾਤ ਕਰਕੇ, ਤਾਂ ਉਹਨੂੰ ਸਿਰੇ ਲਾਉਣਾ ਚਾਹੀਦਾ ਸੀ।
ਬਿਲਕੁਲ ਬਿਲਕੁਲ।
ਇਹ ਜਦੋਂ ਵੀ ਕਰਦੇ ਆ ਹਰ ਜਗ੍ਹਾ ਤੇ, ਜਦੋਂ ਅਸਲ 'ਚ ਜਿਹੜੀ ਸ਼ੁਰੂਆਤ 2 ਦਸੰਬਰ 2024 ਦੇ ਜਿਹੜੇ ਫੈਸਲੇ ਨੇ ਨਾ, ਜਿਹੜੇ ਪਹਿਲੀ ਵਾਰ ਕੌਮ ਨੇ ਸੰਸਾਰ ਭਰ ਦੇ ਸਿੱਖਾਂ ਨੇ ਰਾਹਤ ਮਹਿਸੂਸ ਕੀਤੀ ਉੱਥੋਂ ਦੀਆਂ ਮਾਨ ਮਰਿਆਦਾ ਜਿਹੜੀਆਂ ਬਹਾਲ ਹੋਈਆਂ ਨੇ।
ਜੀ ਜੀ, ਜੀ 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 ਬਿਲਕੁਲ ਬਿਲਕੁਲ, ਬਿਲਕੁਲ ਬਿਲਕੁਲ।
ਉਹਨੂੰ ਢਾਹ ਲਾਉਣੀ ਸਭ ਤੋਂ ਪਹਿਲਾਂ ਜਿਹੜਾ ਧਾਮੀ ਸਾਹਿਬ ਨੇ ਸ਼ੁਰੂਆਤ ਕੀਤੀ ਕਿ ਗਿਆਨੀ ਹਰਪ੍ਰੀਤ ਸਿੰਘ ਤੋਂ ਲਾਉਣ ਲਈ ਇੱਕ 3 ਮੈਂਬਰੀ ਕਮੇਟੀ ਬਣਾਤੀ।
ਹੂੰ ਹੂੰ
ਉਹ ਜਥੇਦਾਰ ਜਿਨ੍ਹਾਂ ਨੇ ਉਹ ਕੇਸ ਜਿਹੜਾ ਕਿ ਅੱਜ ਤੋਂ 20 ਸਾਲ ਪੁਰਾਣਾ ਸੀ, ਜਿਹਦੇ ਚ ਪਹਿਲਾਂ ਸ਼੍ਰੋਮਣੀ ਕਮੇਟੀ ਆਪਣੀ ਰਿਪੋਰਟ ਦੇ ਚੁੱਕੀ ਆ। ਇਹਦੀ ਸ਼ੁਰੂਆਤ ਫਿਰ ਉਹਨਾਂ ਨੇ ਜਿਹੜਾ ਨਰਾਇਣ ਸਿੰਘ ਚੌੜਾ ਦਾ ਇਹਨਾਂ ਕਿਹਾ ਜੀ ਇਹਨਾਂ ਨੂੰ ਅਸੀਂ ਜਥੇਦਾਰ ਕਹਿੰਦੇ ਵੀ ਇਹਨਾਂ ਨੂੰ ਪੰਥ ਚੋਂ ਛੇਕਿਆ ਜਾਵੇ, ਫਿਰ ਉਹ ਫੈਸਲੇ ਨੂੰ ਵਾਪਸ ਲੈ ਲਿਆ। ਫਿਰ ਹਰਪ੍ਰੀਤ ਸਿੰਘ ਤੇ ਕਮੇਟੀ ਬਣਾਈ, ਉਹ ਕਮੇਟੀ ਨੂੰ 3 ਮਹੀਨੇ ਇਹਨਾਂ ਨੇ ਉਹਦਾ ਸਮਾਂ ਵਧਾਇਆ। ਫਿਰ ਉਹਨਾਂ ਦੀਆਂ ਸੇਵਾਵਾਂ ਨੂੰ ਖਤਮ ਕੀਤਾ। ਜਿਹੜੇ ਜਥੇਦਾਰਾਂ ਦੀਆਂ ਵੇਖੋ, ਇਹ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਉਹਨਾਂ ਨੇ ਕਿਹਾ ਸੀ ਕਿ ਕਿਸੇ ਜਥੇਦਾਰ ਦਾ ਕੋਈ ਮਸਲਾ ਹੋਵੇ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਵਿਚਾਰਿਆ ਜਾ ਸਕਦਾ।
ਜੀ ਜੀ ਜੀ।
ਜੇ ਅਕਾਲ ਤਖਤ ਸਾਹਿਬ ਦੇ ਕੋਈ ਇਸ ਤਰ੍ਹਾਂ ਦੇ ਹੋਵੇ ਗੱਲ ਤੇ ਉਹ ਮੁੱਖ ਗ੍ਰੰਥੀ ਜਿਹੜੇ ਹਰਿਮੰਦਰ ਸਾਹਿਬ ਕਰਦੇ ਨੇ ਉਹਦੀ ਇਨਕੁਆਇਰੀ।
ਜੀ ਜੀ
ਲੇਕਿਨ ਇਹਨਾਂ ਨੇ ਸਾਰੀਆਂ ਪਰੰਪਰਾਵਾਂ ਨੂੰ, ਮਰਿਆਦਾ ਨੂੰ ਮਿੱਟੀ 'ਚ ਰੋਲਿਆ।
ਸੋਹਲ ਸਾਹਿਬ, ਸੋਹਲ ਸਾਹਿਬ, ਮੈਂ ਜੀ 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 ਜੀ
ਅੱਜ ਜਿਹੜੇ ਉਹਨਾਂ ਨੇ ਫੈਸਲੇ ਕੀਤੇ ਆ, ਅੱਜ ਨਹੀਂ ਜਿਹੜੇ ਅੱਜ ਫੈਸਲੇ ਹੋਏ ਆ, ਉਹ ਬੜਾ ਚੰਗਾ ਫੈਸਲਾ ਉਹਨਾਂ ਨੇ ਉੱਥੋਂ ਦੀ ਆਪਣੀ ਮਰਿਆਦਾ ਦੇ ਅਨੁਸਾਰ ਕੀਤਾ ਵਾ।
ਜੀ।
ਤੇ ਜੇ ਕਿਤੇ 2 ਦਸੰਬਰ ਨੂੰ ਕੱਲ੍ਹ ਜਦੋਂ ਇੱਥੋਂ ਦੇ ਆਦੇਸ਼ ਤਨਖਾਹ ਲਗਾ ਕੇ ਜਿਹੜੇ
ਹੂੰ
ਹੂੰ
tankhahiyas ਕਰਾਰ ਦਿੱਤਾ ਸੀ ਪਹਿਲਾਂ ਸੁਖਬੀਰ ਸਿੰਘ ਬਾਦਲ ਨੂੰ, ਤੇ ਜਿਹੜੇ ਉੱਥੋਂ ਉਸ ਦਿਨ ਇੱਕ ਆਦੇਸ਼ ਕੀਤੇ ਗਏ ਸੀ, ਤਨਖਾਹ ਲਾਈ ਗਈ ਸੀ, ਜੇ ਕਿਤੇ ਅਕਾਲੀ ਦਲ ਉਹਨਾਂ ਆਦੇਸ਼ਾਂ ਨੂੰ, ਉਹਨਾਂ ਹੁਕਮਨਾਮਿਆਂ ਨੂੰ ਵੀ ਪੂਰਤੀ ਕਰ ਲੈਂਦਾ, ਉਹਨਾਂ ਨੂੰ ਸਹੀ ਰੂਪ ਦੇ ਵਿੱਚ ਆਪਣੇ ਜਿਹੜੀ ਉਹਨਾਂ ਤੇ ਪੂਰਤੀ ਹੋ ਜਾਂਦੀ, ਮੰਨੇ ਜਾਂਦੇ, ਤਾਂ ਪੰਜਾਬ 'ਚ ਸਿੱਖਾਂ ਦੀ ਹਾਲਤ ਹੋਰ ਹੁੰਦੀ, ਅਕਾਲੀ ਦਲ ਦੀ ਹੋਂਦ ਬਚ ਜਾਂਦੀ।
ਹੂੰ ਜੀ ਜੀ ਠੀਕ ਠੀਕ ਠੀਕ।
ਲੇਕਿਨ ਇਹਨਾਂ ਇਹ ਮੰਦਭਾਗੀ ਇਹ।
ਸੋ ਸੋਹਲ ਸਾਹਿਬ ਨੇ ਜਿਹੜੀਆਂ ਗੱਲਾਂ ਕਈ ਉਠਾਈਆਂ, ਠੀਕ ਹੈ, ਉਹ ਕਈ ਗੰਭੀਰ ਮੁੱਦੇ ਆ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਛੋਟੀ ਮੋਟੀ ਨਹੀਂ, ਬਹੁਤ ਮਸਲੇ ਜਿਹੜੇ ਹੈਗੇ ਨੇ ਆ।
ਹੂੰ ਹੂੰ
ਹੁਣ ਗੱਲ ਇਹ ਹੈ ਕਿ Sri Akal Takht Sahib ਦੀ ਸਿਰਜਣਾ ਕਿਵੇਂ ਹੋਈ?
ਬਿਲਕੁਲ।
Sri Akal Takht Sahib ਦੀ ਸਿਰਜਣਾ ਗੁਰੂ ਸਾਹਿਬਾਨਾਂ ਨੇ ਇਸ ਕਰਕੇ ਕੀਤੀ ਸੀ ਕਿ ਜਿਹੜੇ ਸਾਡੇ ਸਿੱਖ ਹੈ ਉਹ ਮੁਗਲਾਂ ਦੀਆਂ ਦੁਨਿਆਵੀ ਅਦਾਲਤਾਂ ਤੇ ਜਾ ਕੇ ਵਿੱਚ ਉੱਥੇ ਨਾ ਖੜਨ, ਉੱਥੇ ਲੇਲੜੀਆਂ ਨਾ ਕੱਢਣ।
ਹੂੰ ਹਾਂ ਹਾਂ ਬਿਲਕੁਲ।
ਸਿੱਖ ਕੌਮ ਆਪਣੇ ਮਸਲੇ Sri Akal Takht Sahib ਤੇ ਜਾ ਕੇ ਖੁਦ ਨਿਬੇੜ ਸਕੇ ਤੇ ਸਿੱਖਾਂ ਦੇ ਜਿਹੜੇ ਮਸਲੇ ਉਹ ਨਿਬੜਦੇ ਆਏ ਵੀ ਨੇ।
Akal Takht ਹਾਂ ਬਿਲਕੁਲ, ਬਹੁਤ ਬਹੁਤ ਰੁਪਾਣਾ ਜੀ ਮਸਲੇ ਨੇ ਜੀ।
ਇਹੋ ਜਿਹੀ ਗੱਲ ਪਰ ਉਹਦੇ 'ਚ ਇੱਕ ਹੋਰ ਉਦਾਹਰਨ ਦੱਸਦਾ ਮੈਂ, ਜਦੋਂ 1984 ਦੇ ਵਿੱਚ ਸਾਕਾ ਨੀਲਾ ਤਾਰਾ ਹੋਇਆ ਤੇ ਉਸ ਤੋਂ ਬਾਅਦ ਜਦੋਂ ਗ੍ਰਹਿ ਮੰਤਰੀ ਬੂਟਾ ਸਿੰਘ ਸੀ, ਉਹਨਾਂ ਨੂੰ 1994 ਦੇ ਵਿੱਚ ਲਗਭਗ 94 ਦੇ ਆਸ-ਪਾਸ ਉਹਨਾਂ ਨੂੰ Sri Akal Takht Sahib ਤੇ ਪੇਸ਼ ਕੀਤਾ ਗਿਆ ਸੀ।
ਹੂੰ ਹੂੰ
ਉਦੋਂ ਜੋ ਹੋਇਆ ਤਾਂ ਉਹਨਾਂ ਦਿਨਾਂ 'ਚ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸਾਡੇ ਦੇਸ਼ ਦੇ ਚੰਦਰ ਸ਼ੇਖਰ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਕਾਸ਼ ਸਿੱਖ ਕੌਮ ਕਿੰਨੀ ਉਹ ਹੈ ਕਿ ਉਹ ਆਪਣੇ ਮਸਲੇ ਤੇ ਆਪਣੇ Sri Akal Takht Sahib ਤੇ ਨਿਬੇੜ ਲੈਂਦੇ ਆ।
ਹੂੰ ਹੂੰ
ਕਾਸ਼ ਇਹੀ ਜਿਹੜੇ Sri Akal Takht Sahib ਕੋਈ ਪਰੰਪਰਾਵਾਂ ਜਾਂ ਕੋਈ ਅਦਾਰਾ ਜਾਂ ਸਾਡੇ ਕੋਲ ਵੀ ਹੋਵੇ।
ਹੂੰ ਬਿਲਕੁਲ।
ਠੀਕ ਹੈ, ਬਹੁਤ ਵੱਡੀ ਉਦਾਹਰਨ ਹੁੰਦੀ ਹੈ ਜਦੋਂ ਕੋਈ ਮੰਨ ਲਓ ਦੂਜੇ ਧਰਮ ਦਾ ਕੋਈ ਵਿਅਕਤੀ ਜਿਹੜਾ ਹੈਗਾ ਸਿੱਖ ਕੌਮ ਦੇ ਜਿਹੜੇ ਉਦਾਹਰਨਾਂ ਦਿੰਦਾ। ਦੇਖੋ ਆਪਾਂ ਸਾਰੇ ਅਲੱਗ-ਅਲੱਗ ਜਿਹੜੇ ਜਿਸ ਤਰ੍ਹਾਂ ਆਪਾਂ ਸਿਮਰਨਜੀਤ ਸਿੰਘ ਮਾਨ ਦੀ ਵੀ ਗੱਲਬਾਤ ਕੀਤੀ ਹੈ ਕਿ ਉਹਨਾਂ ਨੇ ਕਿਹਾ ਕਿ ਅਧਿਕਾਰ ਖੇਤਰ 'ਚ ਨਹੀਂ ਸੀ ਪੰਜ ਪਿਆਰਿਆਂ ਦੇ, ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਨੇ, ਕੋਈ ਚੀਜ਼ ਦੇ ਹੱਕ 'ਚ ਹੈ, ਕੋਈ ਵਿਰੋਧ 'ਚ ਹੈ।
ਹੂੰ ਹੂੰ ਆਪ ਹੀ ਸ਼੍ਰੋਮਣੀ ਕਮੇਟੀ ਦੇ ਜਿਹੜਾ ਪ੍ਰਧਾਨ ਨੇ ਉਹ ਆਪਣਾ ਪ੍ਰਧਾਨ।
ਇੱਥੇ ਹੀ ਤਾਂ ਇਹ ਚੀਜ਼ ਮਸਲਾ ਹੈਗਾ ਕਿ ਸਿੱਖ ਪੰਥ ਦੇ ਅੱਗੇ ਜਿਹੜਾ ਵੱਡਾ ਸੰਕਟ ਆ, ਵੱਡੇ ਸੰਕਟ ਦੀ ਗੱਲ ਇਸੇ ਕਰਕੇ ਹੋ ਰਹੀ ਹੈ।
ਹੂੰ
ਤੇ ਜਿਹੜੀ ਗੱਲ ਇਹ ਹੈ ਕਿ ਹੁਣ ਸਿੱਖ ਕੌਮ ਕਿੱਥੇ ਜਾਵੇ, ਠੀਕ ਹੈ, ਕੁਝ ਹੱਕ 'ਚ ਹੈ, ਕੁਝ ਵਿਰੋਧ 'ਚ ਆ। ਜਾਂ ਤਾਂ ਸਮੁੱਚੀ ਸਿੱਖ ਕੌਮ ਨੂੰ ਇਹ ਪਤਾ ਲੱਗੇ ਜਾਂ ਇਹ ਉਹਨਾਂ ਨੂੰ ਹੋਵੇ ਕਿ ਜੋ ਚੀਜ਼ ਅੱਜ ਹੋਈ ਉਹ ਗਲਤ ਹੈ, ਜਾਂ ਉਹ ਕਹਿਣ ਜੋ ਅੱਜ ਹੋਇਆ ਉਹ ਸਹੀ ਆ, ਤਾਂ ਇਹਦਾ ਮਤਲਬ ਹੁਣ ਸੁਖਬੀਰ ਸਿੰਘ ਬਾਦਲ ਨੂੰ ਮੰਨਦੇ ਆ ਕਿ ਨਹੀਂ ਮੰਨਦੇ?
ਹੂੰ ਬਿਲਕੁਲ।
ਜੇ ਉਹ ਨਹੀਂ ਮੰਨਦੇ ਤਾਂ ਉਸ ਨੂੰ ਵੀ ਕੁਝ ਲੋਕ ਸਹੀ ਕਹਿਣਗੇ ਤਾਂ ਕੁਝ ਲੋਕ ਉਸ ਨੂੰ ਵੀ ਗਲਤ ਕਹਿਣਗੇ।
ਜਾਣੀ ਕਿ ਆਪਾਂ ਸਿੱਧੇ ਤੌਰ ਤੇ ਕਹੀਏ ਰੁਪਾਣਾ ਜੀ, ਅਕਾਲੀ ਦਲ ਵਾਸਤੇ ਵੀ ਬੜੀ ਵੱਡੀ ਚੁਣੌਤੀ ਹੈ, ਸੁਖਬੀਰ ਸਿੰਘ ਬਾਦਲ ਵਾਸਤੇ ਵੀ ਬੜੀ ਦੁਬਿਧਾ ਹੈ, ਕਿਉਂਕਿ
ਬਿਲਕੁਲ ਦੁਵਿਧਾ ਇਹਦੇ ਨਾਲ ਸਿੱਖ ਕੌਮ ਲਈ ਵੱਡੀ ਦੁਵਿਧਾ ਵੀ ਸਿੱਖ ਕੌਮ ਕਿੱਥੇ ਜਾਵੇ, ਕੀ ਉਹਨੂੰ ਮੰਨੇ ਕਿ ਨਾ ਮੰਨੇ, ਜਾਂ ਫਿਰ ਜਿਹੜੀ ਗੱਲ ਸਰਬਜੀਤ ਸਿੰਘ ਸੋਹਲ ਗੱਲ ਕਰ ਰਹੇ ਸੀ ਕਿ ਇਹ ਨਾ ਹੋਵੇ ਕਿਤੇ 2-4 ਦਿਨਾਂ ਨੂੰ ਤੇ ਪੰਜਾਬ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹ ਪੰਜ ਪਿਆਰੇ ਛੇਕ ਦਿੱਤੇ ਜਾਣ। ਠੀਕ ਹੈ, ਇਹ ਵੱਡੀ ਦੁਵਿਧਾ ਹੈ ਜਿਹੜੀ।
ਠੀਕ ਹੈ ਰਮਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ ਹੈ ਕਿ ਹੁਣ ਇਹ ਦੁਬਿਧਾ ਦੇ ਵਿੱਚੋਂ ਕਿਵੇਂ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਦੂਰ ਨਿਕਲਣਗੇ, ਕਿ ਅਕਾਲੀ ਦਲ ਜਿਹੜਾ ਲਗਾਤਾਰ ਕ੍ਰਾਈਸਿਸ ਦੇ ਵਿੱਚ ਜਾ ਰਿਹਾ ਹੈ, ਕਿ ਕਿਸ ਤਰ੍ਹਾਂ ਸਟਰੋਂਗ ਹੋਵੇਗਾ, ਇਹ ਲਗਾਤਾਰ ਜਿਹੜਾ ਅਕਾਲੀ ਦਲ ਦਾ ਖਿਲਾਰਾ ਪੈ ਰਿਹਾ ਇਹ ਕਿਵੇਂ ਮਿਟੇਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਕਿ ਸਥਿਤੀ ਹੈ ਉਹ ਕਲੀਅਰ ਹੋਵੇਗੀ, ਜਾਂ ਫਿਰ ਇਸੇ ਤਰ੍ਹਾਂ ਅਕਾਲੀ ਦਲ ਜਿਹੜਾ ਲਗਾਤਾਰ ਦੋ ਫਾੜ ਦੇ ਵਿੱਚ ਰਹੇਗਾ, ਜਾਂ ਫਿਰ ਇਸੇ ਤਰ੍ਹਾਂ ਮਸਲੇ ਜਿਹੜੇ ਨੇ ਲਗਾਤਾਰ ਉੱਠਦੇ ਰਹਿਣਗੇ। ਸੋ ਉਮੀਦ ਕਰਦੇ ਹਾਂ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singh Law Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.